1 ਕਰੋੜ 4 ਲੱਖ ਰੁਪਏ ਦੇ ਵਿੱਚ ਹੋਈ mela maghi ਤੇ ਮਨੋਰੰਜਨ ਮੇਲੇ ਦੀ ਬੋਲੀ। Burj khalifa ਦਾ ਮਾਡਲ, london brigde ਦਾ ਮਾਡਲ ਤੇ ਕੇਦਾਰਨਾਥ ਦੇ ਮੰਦਿਰ ਦਾ ਮਾਡਲ ਰਹੇਗਾ ਲੋਕਾਂ ਦੀ ਖਿੱਚ ਦਾ ਕੇਂਦਰ। sri muktsar sahib ਵਿਖੇ ਮਨੋਰੰਜਨ ਮੇਲਾ ਸ਼ੁਰੂ ਹੋਣ ਨੂੰ ਲੈ ਕੇ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਤਿਆਰੀਆਂ ਚੱਲ ਰਹੀਆਂ ਨੇ। mela maghi ਦੇ ਉੱਪਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨੋਰੰਜਨ ਮੇਲਾ ਲਗਾਇਆ ਜਾ ਰਿਹਾ ਹੈ। ਮਨੋਰੰਜਨ ਮੇਲਾ ਹਰ ਸਾਲ 40 ਸਿੰਘ ਸ਼ਹੀਦਾਂ ਦੀ ਯਾਦ ਦੇ ਵਿੱਚ ਲੱਗਦੇ ਸ਼ਹੀਦੀ ਜੋੜ ਮੇਲ mela maghi ਦੇ ਉੱਪਰ ਲਾਇਆ ਜਾਂਦਾ ਹੈ। ਇਸ ਸਾਲ mela maghi ਦੇ ਠੇਕੇ ਦੀ ਬੋਲੀ ਕਰੀਬ 1 ਕਰੋੜ 4 ਲੱਖ ਰੁਪਏ ਦੇ ਵਿੱਚ ਹੋਈ ਹੈ। ਇਸ ਵਾਰ ਇਹ ਮੇਲਾ ਬਹੁਤ ਹੀ ਜ਼ਿਆਦਾ ਖਾਸ ਰਹਿਣ ਵਾਲਾ ਹੈ, ਕਿਉਂਕਿ ਇਸ ਵਾਰ ਇਸ ਮੇਲੇ ਦੇ ਵਿੱਚ ਦੁਬਈ ਦੇ Burj khalifa ਦਾ ਮਾਡਲ ਅਤੇ ਲੰਡਨ ਬ੍ਰਿਜ ਦਾ ਮਾਡਲ ਤਿਆਰ ਕੀਤਾ ਜਾ ਰਿਹਾ ਹੈ ਤੇ ਨਾਲ ਹੀ ਕੇਦਾਰਨਾਥ ਮੰਦਿਰ ਵੀ ਲੋਕਾਂ ਦੀ ਖਿੱਚ ਦਾ ਕੇਂਦਰ ਰਹੇਗਾ।
ਸਰ, ਅਸੀਂ ਮਾਘੀ ਮੇਲਾ ਲਗਾ ਰਹੇ ਹਾਂ। ਇੱਥੇ ਨਵੇਂ ਝੂਲੇ ਲੈ ਕੇ ਆਏ ਹਾਂ, ਸੀ ਵਰਲਡ ਲੈ ਕੇ ਆਏ ਹਾਂ, ਦੁਬਈ ਸਿਟੀ ਲੈ ਕੇ ਆਏ ਹਾਂ। ਉਸੀ ਰੇਟਾਂ ਦੇ ਵਿੱਚ ਲੋਕਾਂ ਦੇ ਲਈ ਨਵਾਂ ਇੱਕ ਮਨੋਰੰਜਨ ਮੇਲਾ ਲੈ ਕੇ ਆਏ ਹਾਂ, ਜਿਹਦਾ ਲੋਕੀ ਇਸ ਮੇਲਾ, ਇਹ ਪੁਰਾਣਾ ਇਤਿਹਾਸਿਕ ਮੇਲਾ ਹੈ। ਇਸ ਮੇਲੇ ਨੂੰ ਅਸੀਂ ਇੱਦਾਂ ਦਾ ਬਣਾਉਣਾ ਚਾਹੁੰਦੇ ਹਾਂ ਕਿ ਲੋਕੀ ਇੱਥੇ ਆਉਣ ਅਤੇ ਇੱਕ ਵਾਰੀ ਖੁਦ ਆ ਕੇ ਕਹਿਣ ਜੀ ਹਾਂਜੀ, ਸਾਨੂੰ ਇੱਥੇ ਕੁਛ ਨਵਾਂ ਦੇਖਣ ਨੂੰ ਮਿਲਿਆ। ਉਸੇ ਢੰਗ ਨਾਲ ਅਸੀਂ ਲੋਕਾਂ ਵਾਸਤੇ ਨਵੀਆਂ ਨਵੀਆਂ ਨਵੇਂ ਨਵੇਂ ਝੂਲੇ ਲੈ ਕੇ ਆਏ ਹਾਂ, ਪੁਰਾਣੇ ਰੇਟਾਂ ਦੇ ਉੱਤੇ ਲੈ ਕੇ ਆਏ ਹਾਂ ਕਿ ਲੋਕਾਂ ਨੂੰ ਜੇਬਾਂ ਦੇ ਵਿੱਚੋਂ ਜ਼ਿਆਦਾ ਪੈਸੇ ਵੀ ਨਾ ਖਰਚਣੇ ਪੈਣ ਅਤੇ ਇੰਜੋਏ ਵੀ ਜਿਹੜਾ ਜੋ ਡਿਜ਼ਨੀ ਵਰਲਡ ਵਗੈਰਾ ਜਾ ਕੇ ਝੂਲੇ ਲੈਣੇ ਮਿਲਦੇ ਨੇ, ਉਹ ਇੱਥੇ ਮਿਲ ਜਾਣ।
ਸਭ ਤੋਂ ਸਪੈਸ਼ਲ ਕੀ ਆਈਟਮ ਲੈ ਕੇ ਆਏ ਹੋ?
ਸਰ, ਚੈਰੋਪਲੇਨ ਹੈ ਜੀ, ਟੋਰਾ ਟੋਰਾ ਝੂਲਾ, ਨਵਾਂ ਝੂਲਾ ਜਿਹੜਾ ਅੱਜ ਤੱਕ ਇੱਥੇ ਮਾਘੀ ਮੇਲੇ ਦੇ ਵਿੱਚ ਨਹੀਂ ਲੱਗਿਆ ਜੀ, ਉਹ ਅਸੀਂ ਇੱਥੇ ਲੈ ਕੇ ਆਏ ਹਾਂ। ਤੁਹਾਨੂੰ ਇੱਥੇ fish sea world, fish world ਦੇਖਣ ਨੂੰ ਮਿਲੂਗਾ, ਜਿਹੜਾ ਦੁਬਈ ਦੇ ਵਿੱਚ ਲੋਕੀ ਵੀ ਸਪੈਸ਼ਲ ਵੀਜ਼ਾ ਲਗਾ ਕੇ, ਟਿਕਟ ਲਗਾ ਕੇ ਖਰਚਣ ਲਈ ਜਾਂਦੇ ਨੇ, ਉਹ ਅਸੀਂ ਮੁਕਤਸਰ ਸ਼ਹਿਰ ਦੇ ਵਿੱਚ ਲੈ ਕੇ ਆਏ ਹਾਂ, ਜਿਹਦਾ ਲੋਕ ਇੱਥੇ ਖੁਦ ਆਨੰਦ ਮਾਣ ਸਕਦੇ ਨੇ। ਲੰਡਨ ਬ੍ਰਿਜ ਲੈ ਕੇ ਆਏ ਹਾਂ, ਜਿਹਦਾ ਲੋਕ ਇੱਥੇ ਆਨੰਦ ਮਾਣ ਸਕਦੇ ਨੇ। ਧਾਰਮਿਕ ਚੀਜ਼ਾਂ ਦੇ ਵਿੱਚ ਸਰ, ਅਲੱਗ-ਅਲੱਗ ਹਿਲਸ ਆਫ ਉੱਤਰਾਖੰਡ ਦੇ ਵਿੱਚ ਲੈ ਕੇ ਆਏ ਹਾਂ ਅਸੀਂ। ਕਈ ਨਵੇਂ ਸੈਲਫੀ ਪੁਆਇੰਟ ਲੈ ਕੇ ਆਏ ਹਾਂ, ਜਿੱਦਾਂ ਯੂਨੀਵਰਸਲ ਸਟੂਡੀਓ ਹੋ ਗਿਆ, ਲੰਡਨ ਬ੍ਰਿਜ ਹੋ ਗਿਆ, ਕਈ ਨਵੀਆਂ ਨਵੀਆਂ ਚੀਜ਼ਾਂ ਲੈ ਕੇ ਆਏ ਹਾਂ।
ਸ਼ੁਰੂਆਤ ਕਿੰਨੇ ਸਮੇਂ 'ਚ ਹੋ ਜਾਏਗੀ?
10 ਤਰੀਕ ਤੋਂ ਸਰ ਇਹ ਮੇਲਾ ਸਟਾਰਟ ਕੀਤਾ ਜਾਊਗਾ, 16 ਫਰਵਰੀ ਤੱਕ ਚਲਾਇਆ ਜਾਊਗਾ ਜੀ।
ਠੇਕਾ ਕਿੰਨੇ ਦੇ ਵਿੱਚ ਹੋਇਆ?
1 ਕਰੋੜ 4 ਲੱਖ ਰੁਪਏ ਦਾ।
ਪਬਲਿਕ ਨੂੰ ਕੀ ਕਹਿਣਾ ਚਾਹੋਗੇ?
ਪਬਲਿਕ ਨੂੰ ਇਹੀ ਕਹਿਣਾ ਚਾਹਾਂਗੇ ਜੀ, ਪੂਰੀ ਗਰਾਊਂਡ 'ਚ CCTV ਨੇ, ਸਿਕਿਉਰਿਟੀਜ਼ ਲੱਗੀ ਹੋਈ ਹੈ, ਮੇਲੇ ਸਾਫ਼ ਸਫਾਈ ਦਾ ਵੀ ਪੂਰਾ ਪ੍ਰਬੰਧ ਹੈ, ਵਾਸ਼ਰੂਮ ਦਾ ਵੀ ਪੂਰਾ ਪ੍ਰਬੰਧ ਹੈ। ਆ ਕੇ ਇਸ ਮੇਲੇ ਦਾ ਆ ਕੇ ਆਨੰਦ ਮਾਣੋ। ਧੰਨਵਾਦ ਜੀ।